ਬੀਬੀਸੀ TORONTO ਦੀ ਮਹਿਫਿਲ ਦੇ ਵਿੱਚ ਮੈਂ ਹਾਂ JOGINDERBASSI। ਅ ਸਤੰਬਰ ਮਹੀਨੇ ਦੀ ਚਾਰ ਤਰੀਕ ਹੋ ਚੁੱਕੀ ਹੈ। ਸਾਡੇ ਕੈਨੇਡਾ ਦੇ ਅੰਟਾਰੀਓ ਸੂਬੇ ਦਾ ਸਵੇਰ ਦਾ ਸਮਾਂ ਜੋ ਬੀਤ ਚੁੱਕਾ ਹੈ। ਇਸ ਵੇਲੇ ਅਸੀਂ ਵੱਖ-ਵੱਖ ਸਾਡੇ ਸ਼ਹਿਰਾਂ ਦਾ ਵੱਖ-ਵੱਖ ਸਮਾਂ ਹੈ ਅਤੇ ਅੰਟਾਰੀਓ ਸੂਬੇ ਦੇ ਸਟੂਡੀਓ ਦਾ ਸਾਡਾ ਸਮਾਂ ਬਾਰਾਂ ਵੱਜ ਕੇ ਤਕਰੀਬਨ ਨੌ ਮਿੰਟ ਤੇ ਸਤਵੰਜਾ ਸੈਕਿੰਡ ਹੋ ਚੁੱਕੇ ਨੇ, ਜਾਣੀ ਕਿ ਦੁਪਹਿਰ ਹੋ ਚੁੱਕੀ ਹੈ। ਸਾਡੀ ਲਾਈਨ ਤੇ ਇਸ ਵੇਲੇ ਸਾਡੇ ਸਤਿਕਾਰਯੋਗ ਫਿਰੋਜ਼ਪੁਰ ਡਵੀਜ਼ਨ ਦੇ SDM ਸਾਹਿਬ ਆ ਚੁੱਕੇ ਨੇ। Punjab ਵਿੱਚ ਹੜ੍ਹਾਂ ਦੀ ਭਾਰੀ ਮਾਰ ਪੈ ਰਹੀ ਹੈ ਅਤੇ ਬਹੁਤ ਸਾਰੇ ਜ਼ਿਲ੍ਹਿਆਂ ਵਿੱਚ ਬਹੁਤ ਸਾਰਾ ਨੁਕਸਾਨ ਜਿੱਥੇ ਹੋ ਚੁੱਕਾ ਹੈ, ਹੋ ਰਿਹਾ ਹੈ, ਤੇ Punjab ਦੇ ਕਿੰਨੇ ਜ਼ਿਲ੍ਹੇ ਜਿਹੜੇ ਨੇ ਉਹਨਾਂ ਨਾਲ ਵੱਧ ਨੁਕਸਾਨ ਹੋਇਆ ਅਤੇ ਇਹਨਾਂ ਜ਼ਿਲ੍ਹਿਆਂ ਵਿੱਚ ਹੀ ਫਿਰੋਜ਼ਪੁਰ ਜ਼ਿਲ੍ਹਾ ਇੱਕ ਹੈ ਜੋ ਬਾਰਡਰ ਏਰੀਆ ਵਿੱਚ ਹੈ। ਤੇ ਅਸੀਂ ਇਸ ਜ਼ਿਲ੍ਹੇ ਦੇ SDM ਸਾਹਿਬ ਦੇ ਨਾਲ ਕੁਝ ਸਮਾਂ ਲਿਆ ਹੈ ਜੋ ਕਿ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਹਰ ਇੱਕ ਵਿਅਕਤੀ ਦੇ ਕੰਨ ਉਡੀਕ ਕਰ ਰਹੇ ਨੇ ਕਿ ਠੰਡੀਆਂ ਹਵਾਵਾਂ ਉਹਨਾਂ ਨੂੰ ਇਹੋ ਜਿਹੀਆਂ ਖਬਰਾਂ ਮਿਲਣ ਕਿ Punjab ਦੇ ਹਾਲਾਤ ਜਿਹੜੇ ਆ ਨਾਰਮਲ ਹੋਣ, ਪਰ ਦਿਨ ਬ ਦਿਨ ਪਿਛਲੇ ਕਈ ਦਿਨਾਂ ਤੋਂ ਬਾਰਿਸ਼ ਹਟਣ ਦਾ ਨਾਂ ਨਹੀਂ ਲੈ ਰਹੀ ਤੇ ਦੂਜੇ ਪਾਸੇ ਪ੍ਰਸ਼ਾਸਨ ਦਿਨ ਪਰ ਦਿਨ ਦੇਖਿਆ ਜਾਵੇ ਕਿ ਬਹੁਤ ਵੱਡੀ ਜ਼ਿੰਮੇਵਾਰੀ ਦੇ ਨਾਲ ਜੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੀ ਪੂਰੀ ਟੀਮ ਦੇ ਨਾਲ ਵੱਖ-ਵੱਖ ਪਿੰਡਾਂ, ਵੱਖ-ਵੱਖ ਸ਼ਹਿਰਾਂ ਵਿੱਚ, ਜੀ ਹਾਂ, ਉਹ ਲੋਕਾਂ ਦੀ ਮਦਦ ਕਰਨ ਦੇ ਵਿੱਚ ਰੁੱਝੇ ਹੋਏ ਨੇ। ਔਰ ਇਸ ਵੇਲੇ SDM ਸਾਹਿਬ ਅਮਨਦੀਪ ਸਾਡੇ ਲਾਈਨ ਤੇ ਨੇ। SDM ਸਾਹਿਬ, ਤੁਹਾਡਾ ਸਵਾਗਤ ਹੈ ਬੀਬੀਸੀ TORONTO ਸ਼ੋਅ ਦੇ ਵਿੱਚ, ਜੋ ਕਿ ਅਸੀਂ ਪਿਛਲੇ ਤਰਤਾਲੀ ਸਾਲਾਂ ਤੋਂ TORONTO ਤੋਂ ਚਲਾ ਰਹੇ ਹਾਂ। ਜੀ ਆਪ ਜੀ ਨੂੰ ਕਬੂਲ ਕਰੋ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਇਨਵਾਈਟ ਕਰਨ ਵਾਸਤੇ।
SDM ਸਾਹਿਬ, ਅਸੀਂ ਕੁਝ ਮਿੰਟ ਪਹਿਲਾਂ ਇੱਕ ਜਥੇਬੰਦੀ ਨਾਲ ਗੱਲਬਾਤ ਕੀਤੀ। ਉਹ ਜਥੇਬੰਦੀ ਕਹਿੰਦੀ ਕਿ ਬਹੁਤ ਵੱਡੀ ਗਿਣਤੀ ਵਿੱਚ ਪਰਿਵਾਰ ਰਾਸ਼ਨ ਪਹੁੰਚਾ ਰਹੇ ਨੇ ਅਤੇ ਜਿਹੜਾ ਰਾਸ਼ਨ ਪਹੁੰਚਾ ਰਹੇ ਨੇ ਖਾਣ ਪੀਣ ਵਾਸਤੇ, ਪਸ਼ੂਆਂ ਵਾਸਤੇ, ਉਹਦੀ ਬੇਅਦਬੀ ਵੀ ਹੋ ਰਹੀ ਹੈ। ਬਹੁਤ ਵੱਡੀ ਗਿਣਤੀ ਵਿੱਚ ਜਿਹੜਾ ਹੈ ਕਿ ਉਹ ਵਰਤੋਂ ਵਿੱਚ ਨਹੀਂ ਆ ਰਿਹਾ ਅਤੇ ਪਿੰਡਾਂ ਦੇ ਵਿੱਚ ਪਹੁੰਚਾਉਣ ਦਾ ਸਾਧਨ ਜਿਹੜਾ ਆ ਉਹ ਬਹੁਤ ਘੱਟ ਹੈ, ਬੋਟ ਬਹੁਤ ਘੱਟ ਨੇ। ਤਾਂ ਅਸੀਂ ਉਹਨਾਂ ਨੂੰ ਦੋ ਬੋਟਾਂ ਦੀ ਲੋੜ ਸੀ ਜਿਹੜੀਆਂ ਕਿ ਤਕਰੀਬਨ ਕੋਈ ਪੰਦਰਾਂ ਕੁ ਹਜ਼ਾਰ ਡਾਲਰ ਦੇ ਲਗਭਗ ਕੀਮਤ ਦੱਸੀ ਗਈ, ਜੋ ਕਿ ਦੋ ਪਰਿਵਾਰਾਂ ਨੇ, ਬਿਜ਼ਨਸਮੈਨਾਂ ਨੇ ਉਹ ਡੋਨੇਟ ਕੀਤੀਆਂ ਨੇ ਕੁਝ ਹੀ ਮਿੰਟਾਂ ਵਿੱਚ। ਸੋ ਇਸ ਚੀਜ਼ ਦੀ ਖੁਸ਼ੀ ਹੋਣੀ ਚਾਹੀਦੀ ਆਪ ਜੀ ਨੂੰ ਕਿ ਜਿੱਥੇ ਵੀ ਪੰਜਾਬੀ ਵਸਦੇ ਨੇ, Punjab ਦੇ ਨਾਲ ਉਹਨਾਂ ਨੂੰ ਮੋਹ ਆ, ਮੁਹੱਬਤ ਆ ਅਤੇ ਪੰਜ ਦਰਿਆਵਾਂ ਦਾ ਸੰਗੀਤ, ਪੰਜ ਦਰਿਆਵਾਂ ਦੀ ਧਰਤੀ, ਗੁਰੂਆਂ ਪੀਰਾਂ ਫਕੀਰਾਂ ਦੀ ਇਹ ਧਰਤੀ ਹੈ ਤੇ ਜਿਸ ਦੇ ਵਿੱਚ ਸਾਨੂੰ ਮਾਣ ਹੈ। ਸਾਨੂੰ ਹਰ ਦੁੱਖ ਜਿਹੜਾ ਹੈ, ਸੁੱਖ ਜਿਹੜਾ ਹੈ, ਉਹ ਅਸੀਂ ਆਪਣੇ ਪਿੰਡ ਤੇ ਹੰਢਾਉਂਦੇ ਹਾਂ। ਤੇ ਬਹੁਤ ਤੁਸੀਂ ਵਧੀਆ ਅਫਸਰ ਸਾਹਿਬਾਨ ਜੋ ਕਿ ਪੂਰੀ ਚੰਗੀ ਤਰ੍ਹਾਂ ਡਿਊਟੀ ਨਿਭਾ ਰਹੇ ਹੋ। SDM ਸਾਹਿਬ, ਜਾਣਨਾ ਚਾਹੁੰਦੇ ਹਾਂ ਕਿ ਇਸ ਵੇਲੇ ਕੀ ਹਾਲਾਤ ਨੇ ਤੁਹਾਡੇ ਜ਼ਿਲ੍ਹੇ ਦੇ, ਤੁਹਾਡੀ ਡਿਵੀਜ਼ਨ ਦੇ?
ਅਹ ਮੈਂ ਪਹਿਲਾਂ ਪੂਰੇ PUNJAB ਦੀ ਗੱਲ ਕਰਾਂਗਾ ਜੀ। ਜੋ PUNJAB ਇਸ ਟਾਈਮ ਹਾਲਾਤ ਫੇਸ ਕਰ ਰਿਹਾ ਹੈ, ਮੈਨੂੰ ਯਾਦ ਹੈ ਅਠਾਸੀ ਚ ਮੈਂ ਬੜਾ ਛੋਟਾ ਹੁੰਦਾ ਸੀ, ਉੱਨੀ ਸੌ ਅਠਾਸੀ ਚ, ਤੇ ਉਦੋਂ ਮਤਲਬ ਪਾਣੀ ਆ ਗਿਆ ਸੀ।
ਜੀ।
ਉਹ ਹਾਲਾਤ ਤਾਂ ਨਹੀਂ ਬਣੇ ਅਠਾਸੀ ਵਾਲੇ, ਪਰ ਜੋ ਪਾਣੀ ਦਾ ਲੈਵਲ ਹੈ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਕੁਦਰਤ ਦੀ ਮਾਰ ਹੈ, ਅਸੀਂ ਇਸ ਚੀਜ਼ ਨੂੰ ਰੋਕ ਨਹੀਂ ਸਕਦੇ।
ਜੀ।
ਜੋ ਸਾਡੀ ਡਿਊਟੀ ਹੈ ਪ੍ਰਸ਼ਾਸਨ ਦੀ, ਜਿਹੜੇ ਲੋਕੇ ਹੜ੍ਹ ਲੋਕ ਹੜ੍ਹਾਂ ਨਾਲ ਪ੍ਰਭਾਵਿਤ ਹੈ, ਉਹਨਾਂ ਨੂੰ ਸੁਰੱਖਿਅਤ ਤੌਰ ਤੇ ਅਸੀਂ ਰਿਲੀਫ ਕੈਂਪਾਂ 'ਚ ਲੈ ਕੇ ਆ ਰਹੇ ਹਾਂ। ਉਹਨਾਂ ਨੂੰ ਹਰ ਤਰ੍ਹਾਂ ਦੀ ਅਸੀਂ ਸੁਵਿਧਾ ਦੇਣੀ, ਉਹਨਾਂ ਨੂੰ ਘਰੋਂ ਬਾਹਰ ਰਹਿ ਕੇ ਵੀ ਇਹ ਨਾ ਮਹਿਸੂਸ ਹੋਵੇ ਵੀ ਅਸੀਂ ਬੇਗਾਨੀ ਥਾਂ ਤੇ ਰਹਿ ਰਹੇ ਹਾਂ। ਤੇ ਜੇ ਫਿਰੋਜ਼ਪੁਰ ਦੀ ਗੱਲ ਕਰੀਏ, ਫਿਰੋਜ਼ਪੁਰ ਸਾਰੇ ਭੈਣਾਂ ਭਰਾਵਾਂ ਨੂੰ ਪਤਾ ਲੱਗੀ ਬਾਰਡਰ ਡਿਸਟ੍ਰਿਕਟ ਹੈ, ਦਰਿਆ ਸਤਲੁਜ ਦਾ ਲੰਘਦਾ ਇੱਥੋਂ। ਤੇ ਐਕਚੁਅਲੀ ਫਿਰੋਜ਼ਪੁਰ 'ਚ ਸਤਲੁਜ ਦਾ ਪਾਣੀ ਤਾਂ ਹੈ, ਜਦੋਂ ਹਰੀਕੇ ਆ ਕੇ ਨਾਲ ਬਿਆਸ ਦਾ ਪਾਣੀ ਰਲ ਜਾਂਦਾ ਤੇ ਉਹ ਫਿਰ ਥੋੜ੍ਹੀ ਜਿਹੀ ਮਾਰ ਜ਼ਿਆਦਾ ਪੈਂਦੀ ਹੈ ਜੀ ਸਾਨੂੰ।
ਜੀ, ਜੀ।
ਜੇ ਮੈਂ ਗੱਲ ਕਰਾਂ ਪੌਂਗ ਡੈਮ ਦੀ ਤਾਂ ਮੈਕਸੀਮਮ ਲੈਵਲ ਤੇਰਾਂ ਸੌ ਨੱਬੇ ਫੁੱਟ ਹੈ, ਤੇ ਜੇ ਹੁਣ ਦੀ ਗੱਲ ਕਰਾਂ ਤਾਂ ਪੌਂਗ 'ਚ ਤੇਰਾਂ ਸੌ ਚੁਰਾਨਵੇਂ ਫੁੱਟ ਪਾਣੀ ਹੈ ਜੀ।
ਜੀ।
ਤੇ ਜਦੋਂ ਬਿਆਸ ਦਾ ਪਾਣੀ ਸਤਲੁਜ ਆ ਕੇ ਰਲਦਾ ਹੈ ਤਾਂ ਉਹ ਫਿਰ ਥੋੜ੍ਹੀ ਜਿਹੀ ਸਾਨੂੰ ਮਾਰ ਜ਼ਿਆਦਾ ਪੈਂਦੀ ਹੈ।
ਹੂੰ ਹੂੰ
ਅਸੀਂ ਪਿਛਲੇ ਬਾਰਾਂ ਦਿਨ ਤੋਂ ਰਿਲੀਫ ਕੈਂਪ ਚਲਾ ਰਹੇ ਹਾਂ ਜੀ। ਚੌਵੀ ਤਰੀਕ ਰਾਤ ਨੂੰ ਅਸੀਂ ਅੱਧੀ ਰਾਤ ਨੂੰ ਇਵੈਕੂਏਸ਼ਨ ਕੀਤੀ ਹੈ। ਟਿੰਡੀ ਵਾਲਾ ਪਿੰਡ ਹੈ, ਬਾਰਡਰ ਤੇ ਵੀ ਹੈ ਤੇ ਪਲੱਸ ਦਰਿਆ ਤੇ ਵੀ ਹੈ।
ਹੂੰ ਜੀ।
ਤੇ ਅੱਠ ਸਾਡੇ ਰਿਲੀਫ ਕੈਂਪ ਚੱਲ ਰਹੇ ਆ ਲਗਾਤਾਰ, ਉੱਥੇ ਲੋਕ ਆ ਰਹੇ ਆ। ਅੱਜ ਦੀ ਤਰੀਕ 'ਚ ਅਸੀਂ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਅਸੀਂ ਸਾਢੇ ਚਾਰ ਹਜ਼ਾਰ ਤੋਂ ਵੱਧ ਲੋਕ ਬੜੇ ਵਧੀਆ ਸੁਰੱਖਿਅਤ ਤਰੀਕੇ ਨਾਲ ਇਵੈਕੂਏਟ ਕਰਕੇ ਪਰਿਵਾਰ ਅਸੀਂ ਰਿਲੀਫ ਸੈਂਟਰ 'ਚ ਰੱਖੇ ਹੋਏ ਆ। ਤੇ ਜੇ ਆਪਾਂ ਰਿਲੀਫ ਸੈਂਟਰ ਦੀ ਗੱਲ ਕਰੀਏ ਤਾਂ ਜੇ ਮੈਨੂੰ ਘਰੋਂ ਬਾਹਰ ਰਹਿਣਾ ਪਵੇ ਤਾਂ ਮੈਂ ਕੀ ਮਹਿਸੂਸ ਕਰਾਂਗਾ? ਮੈਨੂੰ ਸਵੇਰੇ ਉੱਠ ਕੇ ਕੀ ਚਾਹੀਦਾ?
ਜੀ।
ਮੈਨੂੰ ਟੁੱਥਬਰਸ਼ ਚਾਹੀਦੀ, ਮੈਨੂੰ ਪੇਸਟ ਚਾਹੀਦੀ, ਮੈਨੂੰ ਸ਼ੈਂਪੂ ਚਾਹੀਦਾ, ਸਾਬਣ ਚਾਹੀਦਾ। ਉਹ ਅਸੀਂ ਇੱਕ ਹਾਈਜੀਨ ਕਿੱਟ ਬਣਾ ਕੇ ਹਰ ਫੈਮਿਲੀ ਨੂੰ ਦੇ ਰਹੇ ਹਾਂ।
ਜੀ।
ਬੱਚਿਆਂ ਵਾਸਤੇ ਸੈਨੀਟਰੀ ਪੈਡਸ ਹੈ, ਰੋਜ਼ਾਨਾ ਟੋਇਲਟਸ ਦੀ ਅਸੀਂ ਕਲੀਨਿੰਗ ਕਰਵਾ ਰਹੇ ਹਾਂ, ਸਕਸ਼ਨ ਪੰਪ ਨਾਲ ਅਸੀਂ ਜੋ ਡਰੇਨੇਜ ਹੈ ਉਹ ਕਲੀਅਰ ਕਰਵਾ ਰਹੇ ਹਾਂ। ਤੇ ਸ਼ੁਰੂ ਸ਼ੁਰੂ ਵਿੱਚ ਪ੍ਰਸ਼ਾਸਨ ਨੇ ਜਿਵੇਂ ਸਾਰਾ ਕੁਝ ਸੁਵਿਧਾਵਾਂ ਅਸੀਂ ਪਲਾਨ ਕਰ ਰੱਖੀਆਂ ਸੀ, ਮਤਲਬ ਸਾਡੇ ਟੀਮ ਲੀਡਰ ਬੜੇ ਅੱਛੇ ਆ ਜੀ, ਡਿਪਟੀ ਕਮਿਸ਼ਨਰ ਸ਼੍ਰੀਮਤੀ ਦੀਪਸ਼ਿਕਾ ਸ਼ਰਮਾ, ਤੇ ਉਹਨਾਂ ਦੀ ਗਾਈਡੈਂਸ ਦੇ ਹੇਠ ਕੰਮ ਚੱਲ ਰਿਹਾ। ਫਿਰ ਹੌਲੀ ਹੌਲੀ ਜਿਵੇਂ ਤੁਸੀਂ ਗੱਲ ਕੀਤੀ ਹੈ ਜੀ, ਪੰਜਾਬੀਆਂ ਦੀ ਜੋ ਸ਼ਾਨ ਹੈ, ਜੋ ਪੰਜਾਬੀਆਂ ਦਾ ਦਿਲ ਹੈ, ਉਹ ਕਾਬਿਲੇ ਤਾਰੀਫ ਹੈ। ਬਿਨਾਂ ਕਹੇ ਇੰਨੀ ਜਥੇਬੰਦੀਆਂ ਅੱਗੇ ਆਈਆਂ। ਜਿਵੇਂ ਤੁਸੀਂ ਕਹਿ ਰਹੇ ਹੋ ਦੈਟ, ਮਤਲਬ ਜੇ ਮੈਂ ਰਸਤੇ 'ਚ ਜਾਂਦਾ ਤਾਂ ਮੈਨੂੰ ਵੀਹ ਪੱਚੀ ਟਰਾਲੀਆਂ ਦੀ ਲਾਈਨ ਮਿਲ ਜਾਂਦੀ ਜੀ, ਕੋਈ ਲੰਗਰ ਦੀ ਸੇਵਾ ਲੈ ਕੇ ਜਾ ਰਿਹਾ, ਕੋਈ ਮਿੱਟੀ ਦੀ ਸੇਵਾ ਲੈ ਕੇ ਜਾ ਰਿਹਾ।
ਤਾਂ ਉਹ ਤੁਹਾਡੀ ਗੱਲ ਵੀ ਠੀਕ ਹੈ, ਮਤਲਬ ਥੋੜ੍ਹੀ ਜਿਹੀ ਮਿਸਮੈਨੇਜਮੈਂਟ ਸਾਨੂੰ ਲੱਗਿਆ ਸਾਹਮਣੇ ਆਈ, ਤਾਂ ਅਸੀਂ ਇਸ ਕਰਕੇ ਇੱਕ ਸੈਂਟਰਲਾਈਜ਼ ਸਾਡੀ ਟੀਮ ਡਿਸਟ੍ਰਿਕਟ ਹੈੱਡਕੁਆਟਰ ਤੇ ਬੈਠੀ ਹੈ ਤੇ ਅਸੀਂ ਉਹਨਾਂ ਦਾ ਨੰਬਰ ਸਰਕੂਲੇਟ ਕਰਤਾ।
ਜੀ,
ਕੋਈ ਵੀ ਐਨ ਜੀ ਓ ਆਉਂਦੀ ਹੈ, ਕੋਈ ਜਲੰਧਰ ਤੋਂ ਆ ਰਿਹਾ, ਕੋਈ ਕਪੂਰਥਲਾ ਤੋਂ ਆ ਰਿਹਾ, ਕੋਈ ਕੈਥਲ ਤੋਂ ਵੀ ਆ ਰਿਹਾ, ਹਰਿਆਣਾ ਤੋਂ, ਉਹਨਾਂ ਨੂੰ ਇਹ ਨਹੀਂ ਪਤਾ ਅਸੀਂ ਸੇਵਾ ਦਾ ਜਿਹੜਾ ਦਾਨ ਕਰਨਾ ਹੈ ਉਹ ਸੇਵਾ ਕਰਨੀ ਕਿੱਥੇ ਹੈ।
ਹੂੰ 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 ਹੂੰ
ਤਾਂ ਅਸੀਂ ਇੱਕ ਹੈਲਪਲਾਈਨ ਨੰਬਰ ਇਸ਼ੂ ਕੀਤਾ ਹੋਇਆ। ਮੇਰੇ ਦੋਸਤ ਨੇ ਫਿਰੋਜ਼ਪੁਰ 'ਚ, ਮੇਰੇ ਬੜੇ ਅੱਛੇ ਦੋਸਤ Simranjeet Singh P C S, Tokyo Olympic ਤੇ ਜਿਹੜੀ ਆਪਣੀ ਹਾਕੀ ਟੀਮ ਨੇ ਬ੍ਰੌਂਜ਼ ਮੈਡਲ ਜਿੱਤਿਆ ਸੀ, ਉਹਦੇ ਮੈਂਬਰ ਨੇ, ਤੇ ਉਹ ਡਿਸਟ੍ਰਿਕਟ ਹੈੱਡਕੁਆਟਰ ਤੇ ਬੈਠ ਕੇ ਕੋਆਰਡੀਨੇਟ ਕਰ ਰਹੇ ਆ। ਅਸੀਂ ਹੁਣ ਦੋ ਵੇਅਰ ਹਾਊਸ ਬਣਾ ਲਏ ਆ ਜੀ, ਜਿੱਥੇ ਜਿਹੜੇ ਕਿ ਆਪਣੇ ਐਨ ਜੀ ਓ ਜਾਂ ਪੰਜਾਬੀ ਭਰਾ ਆਉਂਦੇ ਆ, ਉਹ ਜੋ ਉੱਥੇ ਸਮਾਨ ਦਿੰਦੇ ਅਸੀਂ ਸਟਾਕ ਕਰ ਲੈਂਦੇ ਹਾਂ ਉੱਥੇ। ਅਸੀਂ ਉਹਦਾ ਰਜਿਸਟਰ ਮੇਨਟੇਨ ਕਰਨੇ ਆ, ਫਿਰ ਜਿੱਥੇ ਜਿੱਥੇ ਉਹਦੀ ਲੋੜ ਆ ਅਸੀਂ ਡਾਇਰੈਕਟਲੀ ਉੱਥੇ ਸਪਲਾਈ ਕਰ ਦਿੰਦੇ ਹਾਂ।
ਜੀ। ਐਸ ਐਮ ਸਾਹਿਬ, ਫਿਰੋਜ਼ਪੁਰ ਜ਼ਿਲ੍ਹੇ ਦੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਨੁਕਸਾਨ ਜਿਹੜਾ ਆ ਉਹ ਜ਼ਿਆਦਾ ਹੈ, ਜਾਂ ਫਿਰ ਹਾਲੇ early to say, early to ask, ਕਿਉਂਕਿ ਬਹੁਤਾ ਕੁਝ ਜਦੋਂ ਪਾਣੀ ਦਾ ਲੈਵਲ ਥੱਲੇ ਜਾਣਾ ਉਦੋਂ ਹੀ ਆਪਾਂ ਨੂੰ ਜਾਣਕਾਰੀ ਪ੍ਰਾਪਤ ਹੋਣੀ ਹੈ। ਕਿੰਨੀਆਂ ਮੌਤਾਂ ਜਿਹੜੀਆਂ ਨੇ ਉਹ ਪਸ਼ੂ ਪੰਛੀਆਂ ਦੀਆਂ, ਜਾਨਵਰਾਂ ਦੀਆਂ ਹੋ ਚੁੱਕੀਆਂ ਨੇ, ਕਿੰਨੇ ਘਰ ਜਿਹੜੇ ਨੇ ਢਹਿ ਚੁੱਕੇ ਨੇ, ਢਹਿਣ ਨੂੰ ਤਿਆਰ ਨੇ, ਔਰ ਪਾਣੀ ਦਾ ਲੈਵਲ ਵੱਖ-ਵੱਖ ਪਿੰਡਾਂ ਵਿੱਚ ਵੱਖ-ਵੱਖ ਲੈਵਲ ਤੇ ਪਹੁੰਚਿਆ ਹੋਵੇਗਾ ਜਾਂ ਥੱਲੇ ਜਾ ਰਿਹਾ, ਜਾਂ ਫਿਰ ਹਾਲੇ ਕੁਝ ਚਾਰ ਦਿਨਾਂ ਵਿੱਚ ਮੌਸਮ ਵਿਭਾਗ ਵੱਲੋਂ ਇਹ ਖਬਰ ਮਿਲ ਰਹੀਆਂ ਨੇ ਮੀਂਹ ਪੈਣਾ ਪਰ ਗਿਣਤੀ ਘੱਟ ਹੋਣੀ। ਪਰ ਜਿਹੜਾ ਹਿਮਾਚਲ ਦਾ ਏਰੀਆ ਹੈ, ਪਹਾੜੀ ਏਰੀਆ ਹੈ, ਉੱਧਰ ਦੀ ਜਿਹੜੀ ਬਾਰਿਸ਼ ਆ ਉਹ ਡੈਮ ਦੇ ਵਿੱਚ ਜ਼ਿਆਦਾ ਪਾਣੀ ਆ ਰਿਹਾ, ਉਹਦਾ ਜਿਹੜਾ ਖਤਰਾ ਜਿਹੜਾ ਹੈ ਉਹ ਜ਼ਿਆਦਾ ਲੱਗਦਾ ਹੈ ਕਿ ਆਉਣ ਵਾਲੇ ਹੁਣ ਚਾਰ ਦਿਨ ਕਿਹੋ ਜਿਹੇ ਬੀਤਣਗੇ। ਇਹ ਕੁਦਰਤੀ ਆਫਤ ਅੱਗੇ ਕੁਦਰਤੀ ਹੀ ਇਹਨੂੰ ਰੋਕ ਸਕਦੀ ਹੈ, ਜੇ ਕੁਦਰਤੀ ਆਫਤ ਹੈ ਤਾਂ ਕੁਦਰਤ ਨੇ ਹੀ ਰੋਕਣਾ ਇਸ ਨੂੰ।
ਫੋਰਚੂਨੇਟਲੀ ਫੋਰਕਾਸਟ ਕੁਛ ਬੈਟਰ ਹੈ ਜੀ ਅੱਗੇ ਨਾਲੋਂ। ਅਸੀਂ ਹਰੀਕੇ ਤੋਂ ਸਾਨੂੰ ਸਾਢੇ ਤਿੰਨ ਲੱਖ ਕਿਊਸਿਕ ਵਾਟਰ ਆ ਰਿਹਾ ਸੀ, ਜੋ ਕੱਲ੍ਹ ਸਵੇਰ ਦੀ ਗੱਲ ਹੈ ਜੀ, ਤੇ ਹੌਲੀ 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 ਉਹ ਘੱਟ ਕੇ ਤਿੰਨ ਲੱਖ ਰਹਿ ਗਿਆ।
ਜੀ, ਜੀ।
ਤੇ ਹਰੀਕੇ ਤੋਂ ਅੱਗੇ ਹੈੱਡਵਰਕਸ ਆਉਂਦਾ ਹੁਸੈਨੀ ਵਾਲਾ, ਫਿਰ ਹੁਸੈਨੀ ਵਾਲਾ ਤੋਂ ਬਿਲਕੁਲ ਜੋ ਲਾਸਟ ਤੇ ਹੈੱਡਵਰਕਸ ਆਉਂਦਾ ਉਹ ਬਿਲਕੁਲ ਫਾਜ਼ਿਲਕਾ ਡਿਸਟ੍ਰਿਕਟ ਹੈ ਜੀ। ਉਸ ਤੋਂ ਬਾਅਦ ਸਾਰਾ ਪਾਕਿਸਤਾਨੀ ਪਾਣੀ ਚਲਾ ਜਾਂਦਾ, ਤਾਂ ਜਿੰਨਾ ਉਹ ਛੱਡ ਰਹੇ ਅਸੀਂ ਓਨਾ ਹੀ ਰੈਗੂਲੇਟ ਕਰ ਰਹੇ ਹਾਂ।
ਜੀ।
ਤੇ ਸਾਨੂੰ ਇਹ ਉਮੀਦ ਹੈ ਜੀ ਦੋ ਦਿਨ 'ਚ ਸਿਚੁਏਸ਼ਨ ਇੰਪਰੂਵ ਹੋਣੀ ਸ਼ੁਰੂ ਹੋ ਜਾਏਗੀ। ਬਟ ਜੇ ਚੈਲੰਜਸ ਦੀ ਗੱਲ ਕਰੀਏ, ਸਾਡੇ ਵਾਸਤੇ ਚੈਲੰਜਸ ਉਸ ਤੋਂ ਬਾਅਦ ਸ਼ੁਰੂ ਹੋਣਗੇ ਜੀ ਅਸਲੀ, ਜਦੋਂ ਪਾਣੀ ਘਟੇਗਾ, ਲੋਕ ਘਰਾਂ 'ਚ ਜਾਣਗੇ, ਜੋ ਉੱਥੇ ਵਾਟਰ ਬੋਰਨ ਡਿਜ਼ੀਜ਼ ਹੈ ਉਹਨਾਂ ਦਾ ਸਾਨੂੰ ਨਜਿੱਠਣਾ ਪਏਗਾ। ਸਾਡੀਆਂ ਮੈਡੀਕਲ ਟੀਮਸ ਚੌਵੀ ਬਾਈ ਸੱਤ ਕੰਮ ਕਰ ਰਹੀਆਂ ਨੇ। ਤੇ ਜੇ ਹੜ੍ਹਾਂ ਦੀ ਗੱਲ ਕਰੀਏ ਤਾਂ ਜੋ ਫਿਰੋਜ਼ਪੁਰ 'ਚ ਸਾਡੀ ਸਭ ਤੋਂ ਜ਼ਿਆਦਾ ਤਾਂ ਫਿਰੋਜ਼ਪੁਰ ਸਬ ਡਿਵੀਜ਼ਨ ਪ੍ਰਭਾਵਿਤ ਹੈ ਜੀ, ਕਿਉਂਕਿ
ਤੁਹਾਡਾ ਏਰੀਆ ਜ਼ਿਆਦਾ ਪ੍ਰਭਾਵਿਤ ਹੈ।
ਮੈਂ ਤੁਹਾਨੂੰ ਕੁਛ ਕੁ ਪਿੰਡਾਂ ਦੇ ਨਾਮ ਲੈ ਦਿੰਦਾ ਜੀ ਜਿਹੜੇ ਕਿ ਮੋਸਟ ਅਫੈਕਟਡ ਨੇ।
ਜੀ ਜੀ
ਟੈਂਡੀ ਵਾਲਾ ਪਿੰਡ ਹੈ ਜੀ, ਚਾਂਦੀ ਵਾਲਾ ਹੈ, ਫਿਰ ਧੀਰਾ ਕਾਰਾ ਹੈ, ਨਿਹਾਲਾ ਲਵੇਰਾ, ਕਾਲੂ ਵਾਲਾ ਪਿੰਡ ਹੈ, ਉਹ ਚਾਰੇ ਪਾਸੇ ਪਾਣੀ ਤੋਂ ਘਿਰਿਆ ਹੋਇਆ, just like an like an island. ਤੇ ਅਸੀਂ ਉੱਥੋਂ ਮੈਕਸੀਮਮ ਲੋਕ ਇਵੈਕੂਏਟ ਕੀਤੇ, ਤੇ ਬਟ ਉਹ ਲੋਕਾਂ ਦੇ ਜੋ ਤੁਹਾਨੂੰ ਪਤਾ ਪੇਂਡੂ ਭਾਈਚਾਰੇ 'ਚ ਡੰਗਰ ਪਾਣੀ ਹੀ ਮੇਨ ਹੁੰਦਾ ਜੀ ਆਪਣਾ ਰੋਟੀ ਰੋਜੀ ਦਾ ਸਾਧਨ। ਤੇ ਫਿਰ ਉਹਨਾਂ ਵਾਸਤੇ ਅਸੀਂ ਜੋ ਵੈਟਨਰੀ ਟੀਮਸ ਹੈ ਉਹ ਅਸੀਂ ਬੋਟ ਦੇ ਥਰੂ ਪਿੰਡ 'ਚ ਭੇਜ ਰਹੇ ਹਾਂ। ਜੇ ਕੋਈ ਜਾਨਵਰਾਂ ਦੀ ਵੈਕਸੀਨੇਸ਼ਨ ਹੈ ਜਾਂ ਕੋਈ ਚਾਰਾ ਹੈ ਜਾਂ ਅਚਾਰ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ ਜਾਂ ਫੀਡ ਹੈ, ਉਹ ਕਨਸਟੈਂਟਲੀ ਅਸਲੀ ਸਾਡੇ ਪਟਵਾਰੀ ਗਰਾਊਂਡ 'ਚ ਹੈਗੇ ਆ, ਉਹਨਾਂ ਕੋਲ ਰਿਪੋਰਟ ਲੈ ਕੇ ਅਸੀਂ ਉਹ ਥੋਰਲੀ ਸਪਲਾਈ ਕਰ ਰਹੇ ਹਾਂ। ਬਟ ਹਾਲੇ ਵੀ ਸਾਨੂੰ ਅਸੀਂ ਮੰਨ ਕੇ ਚੱਲਦੇ ਹਾਂ ਦੋ ਤਿੰਨ ਦਿਨ ਸਾਡੇ ਵਾਸਤੇ ਹੈਗੇ ਆ ਜਿਹੜੇ ਕਿ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਘੰਟੇ ਕੰਮ ਕਰ ਰਹੇ ਆ ਜੀ। ਹਿੰਮਤ ਮਿਲਦੀ ਹੈ ਕਿਉਂਕਿ ਟੀਮ ਕੰਮ ਕਰ ਰਹੀ ਹੈ, ਤੇ ਜੇ ਤੁਹਾਡਾ ਟੀਮ ਲੀਡਰ ਤੁਹਾਡੇ ਤੋਂ ਵੱਧ ਐਕਟਿਵ ਹੋਏ ਤਾਂ ਡੈਫੀਨੇਟਲੀ ਤੁਹਾਨੂੰ ਉਹਦੇ ਉੱਤੇ ਬਰਾਬਰ ਨਾਲ ਚੱਲਣਾ ਪੈਂਦਾ ਜੀ।
ਜੀ।
ਸੋ ਬੜੀ ਸਾਨੂੰ ਇੱਕ ਇੰਸਪੀਰੇਸ਼ਨ ਮਿਲਦੀ ਹੈ ਸਾਡੇ ਡਿਪਟੀ ਕਮਿਸ਼ਨਰ ਸ਼੍ਰੀਮਤੀ ਦੀਪਸ਼ਿਖਾ ਸ਼ਰਮਾ ਤੋਂ। ਤੁਸੀਂ ਜੇ ਮੇਰਾ WhatsApp ਦੇਖੋਗੇ, ਜੋ ਗਰੁੱਪ ਬਣੇ ਹੋਏ ਆ ਸਾਡੇ ਫਲੱਡ ਦੇ, ਮੰਨ ਲਓ ਮੈਡਮ ਰਾਤ ਨੂੰ ਢਾਈ ਵਜੇ, ਸਾਢੇ ਤਿੰਨ ਵਜੇ, ਚਾਰ ਵਜੇ ਸਿਚੁਏਸ਼ਨ ਅਸੈਸ ਕਰ ਰਹੇ ਆ, ਡਾਇਰੈਕਸ਼ਨ ਦੇ ਰਹੇ ਆ ਕਿਸ ਤਰ੍ਹਾਂ ਕਰਨਾ। ਤੇ ਮੈਂ ਤਾਂ ਇਹ ਕਹਾਂਗਾ ਜੀ ਬੜਾ ਵਧੀਆ ਸਿਸਟਮ ਸਾਡੇ ਜੋ ਡਿਪਟੀ ਕਮਿਸ਼ਨਰ ਜੀ ਨੇ ਮੈਨੇਜ ਕੀਤਾ ਹੋਇਆ। ਹਾਂ, ਅਫਵਾਹਾਂ ਬਹੁਤ ਚੱਲਦੀਆਂ, ਬੰਨ ਟੁੱਟ ਗਿਆ, ਇਹ ਹੋ ਗਿਆ, ਕੁਛ ਨਹੀਂ ਹੈ ਜੀ। ਜਿਹੜੇ ਬੰਨ ਬਣੇ ਹੋਏ ਆ ਬੜੇ ਅੱਛੇ ਹੈ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਵਾਂਗਾ, ਹਬੀਬ ਕੇ ਪਿੰਡ ਹੈ।
ਜੀ।
ਹਬੀਬ ਕੇ ਪਿੰਡ ਜੇ ਉੱਥੇ ਬੰਨ ਟੁੱਟਦਾ ਤਾਂ ਘੱਟੋ ਘੱਟ ਵੀਹ ਪੱਚੀ ਪਿੰਡ ਪ੍ਰਭਾਵਿਤ ਹੁੰਦੇ ਆ।
ਜੀ।
ਐਂਡ ਉੱਥੇ ਸਾਡਾ ਵਾਰ ਫੁਟਿੰਗ ਤੇ ਕੰਮ ਚੱਲ ਰਿਹਾ ਜੀ। ਅਸੀਂ ਤਿੰਨ ਦਿਨ ਲਗਾਤਾਰ ਚੌਵੀ ਬਾਈ ਸੱਤ ਮਾਰਨਿੰਗ ਈਵਨਿੰਗ ਆਰਮੀ ਦੇ ਕਾਲਮਸ ਲਗਾਏ, ਸਾਡੀ ਇੰਜੀਨੀਅਰਿੰਗ ਦੀ ਡਰੇਨੇਜ ਦੀ ਟੀਮ ਹੈ, ਇਰੀਗੇਸ਼ਨ ਦੀ ਟੀਮ ਹੈ। ਅਸੀਂ ਉਹਨਾਂ ਦੀ ਦੇਖ ਰੇਖ 'ਚ ਮਤਲਬ ਅਸੀਂ ਉਹ ਉਹਨੂੰ ਪੱਕਾ ਕਰ ਲਿਆ ਜੀ, ਮਤਲਬ ਵੱਧ ਹੀ ਪੱਕਾ ਕਰ ਲਿਆ, ਤੁਸੀਂ ਮੰਨ ਕੇ ਚੱਲੋ।
ਜੀ, ਜੀ।
ਐਂਡ ਜੋ ਸੰਗਤ ਨੇ ਸੇਵਾ ਕੀਤੀ ਹੈ ਉਹ ਸ਼ਬਦਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀ ਜੀ।
ਅੱਛਾ, ਐਸਡੀਐਮ ਸਾਹਿਬ, ਲੋਕਾਂ ਦੇ ਜੀਵਨ ਦੇ ਨਾਲ ਨਾਲ ਪਸ਼ੂ ਪੰਛੀਆਂ ਦਾ ਜੀਵਨ ਵੀ ਲੀਹ ਤੋਂ ਲੱਥ ਗਿਆ ਔਰ ਫਸਲਾਂ ਦਾ ਕੀ ਬਣੇਗਾ ਇਹ ਵੀ ਸਵਾਲ ਪੈਦਾ ਹੁੰਦਾ। ਔਰ ਮੀਂਹ ਜਿਹੜਾ ਹੌਲੀ ਹੌਲੀ ਹਟਣਾ ਸ਼ੁਰੂ ਹੋ ਗਿਆ, ਇਹ ਤਾਂ ਉਦੋਂ ਪਤਾ ਲੱਗੂ ਜੋ ਤੁਸੀਂ ਦੱਸਿਆ ਕਿ ਕਿੰਨਾ ਕੁ ਨੁਕਸਾਨ ਜਿਹੜਾ ਹੈ ਉਹ ਕਿਵੇਂ ਕਿਸ ਤਰ੍ਹਾਂ। ਬਹੁਤ ਵੱਡੀ ਗੱਲ ਹੈ ਕਿ ਇਸ ਤੋਂ ਬਾਅਦ ਜਦੋਂ ਮੀਂਹ ਦਾ ਲੈਵਲ ਜਿਹੜਾ ਹੈ, ਪਾਣੀ ਦਾ ਲੈਵਲ ਥੱਲੇ ਆਉਣਾ, ਤਾਂ ਬਹੁਤ ਸਾਰੀਆਂ ਬਿਮਾਰੀਆਂ ਨੇ ਜਨਮ ਲੈਣਾ, ਜਿਹੜੀਆਂ ਕਿ ਵੱਖ-ਵੱਖ ਵਰਗ ਦੇ ਲੋਕਾਂ ਵਾਸਤੇ ਉਹ ਬਿਮਾਰੀਆਂ ਜਿਹੜੀਆਂ ਬੜੀਆਂ ਸੀਰੀਅਸ ਵੀ ਹੋ ਸਕਦੀਆਂ, ਉਹਦੇ ਵਾਸਤੇ ਦਵਾਈਆਂ ਦਾ ਪ੍ਰਬੰਧ ਕਰਨਾ। ਮੇਰਾ ਖਿਆਲ ਕਿ ਆਉਣ ਵਾਲਾ ਜਿਹੜਾ ਸਮਾਂ ਆ ਉਹ ਤੁਹਾਡੇ ਵਾਸਤੇ ਬਹੁਤ ਵੱਡਾ ਚੈਲੰਜ ਵਾਲਾ ਸਮਾਂ ਆ। ਔਰ ਪ੍ਰਦੇਸ਼ਾਂ ਵਿੱਚ ਅਸੀਂ ਅਸੀਂ ਆਪਣੇ ਦੇਸ਼ ਦੀ ਗੱਲ ਕਰਨ ਵਾਲੇ ਲੋਕ ਆ, ਅਸੀਂ ਏਕਤਾ ਦੇ ਪੁਜਾਰੀ ਆ, ਅਸੀਂ ਆਪਣੇ ਭਾਰਤ ਅਸੀਂ ਆਪਣੇ ਭਾਰਤ ਦਾ ਸਾਡਾ ਇਹ ਸੂਬਾ ਜਿਹੜਾ ਹੈ ਇਸ ਵਿੱਚ ਵਸਣ ਵਾਲੇ ਸਾਡੇ ਅਫਸਰ ਸਾਹਿਬਾਨ ਦੀ ਲੰਬੀ ਉਮਰ ਦੀ ਅਰਦਾਸ ਕਰਦੇ ਹਾਂ। ਬਾਹਰ ਬੈਠੇ ਲੋਕਾਂ ਨੂੰ ਤੁਹਾਡੀ ਕੀ ਅਪੀਲ ਹੈ?
ਮੇਰੀ ਲੋਕਾਂ ਨੂੰ ਇਹੋ ਅਪੀਲ ਹੈ ਜੀ, ਜੋ ਸੋਸ਼ਲ ਮੀਡੀਆ ਤੇ ਜੋ ਵੀਡੀਓਜ਼ ਚੱਲ ਰਹੀਆਂ, ਅਫਵਾਹਾਂ ਚੱਲ ਰਹੀਆਂ, ਸੱਚਾਈ ਉਹ ਨਹੀਂ ਹੈ।
ਹੂੰ
ਸੱਚਾਈ ਇਹ ਹੈ ਕਿ ਪ੍ਰਸ਼ਾਸਨ ਪੱਬਾਂ ਭਾਰ ਖੜਾ ਹੈ। ਸਾਨੂੰ ਹਰ ਇੱਕ ਸਿਚੁਏਸ਼ਨ ਦੀ ਗਰਾਊਂਡ ਲੈਵਲ ਤੇ ਰਿਐਲਿਟੀ ਪਤਾ ਹੈ ਉਹ ਕੀ ਹੈ। ਸੋ ਪਲੀਜ਼ ਅਫਵਾਹਾਂ ਤੇ ਨਾ ਜਾਓ। ਅਸੀਂ ਜੀ ਜਾਨ ਨਾਲ ਲੱਗੇ ਹੋਏ ਹਾਂ। ਸਾਨੂੰ ਆਪਣੇ ਜੋ ਪ੍ਰਵਾਸੀ ਭਰਾ ਬੈਠੇ ਉਹਨਾਂ ਤੋਂ ਹੱਲਾਸ਼ੇਰੀ ਚਾਹੀਦੀ ਹੈ, ਬਜਾਏ ਕਿ ਉਹ ਕਿਸੇ ਹੋਰ ਦੀ ਗੱਲ ਸੁਣ ਕੇ ਕੋਈ ਪਰਸੈਪਸ਼ਨ ਕ੍ਰੀਏਟ ਕਰਨ। ਮੇਰੀ ਬੇਨਤੀ ਹੈ ਉਹਨਾਂ ਨੂੰ, ਇੱਕ ਵਾਰੀ ਗਰਾਊਂਡ ਰਿਐਲਿਟੀ ਆ ਕੇ ਦੇਖਣ।
ਜੀ।
ਜੋ ਜ਼ਿਲ੍ਹਾ ਪ੍ਰਸ਼ਾਸਨ ਫਿਰੋਜ਼ਪੁਰ ਤੇ ਸਮੁੱਚੀ PUNJAB ਸਰਕਾਰ ਕੰਮ ਕਰ ਰਹੀ ਹੈ, ਮੈਂ ਤੁਹਾਨੂੰ ਐਗਜ਼ਾਮਪਲ ਦੇਵਾਂਗਾ। ਮੇਰੇ ਬੈਚਮੇਟਸ ਨੇ ਤਕਰੀਬਨ ਅਸੀਂ ਪੱਚੀ ਜਣੇ ਆ।
ਜੀ।
ਜੇ ਤੁਸੀਂ ਵਾਜਬ ਸਮਝੋ ਮੈਂ ਕੁਛ ਕੁ ਦਾ ਨਾਮ ਲਵਾਂਗਾ। ਕਪੂਰਥਲਾ ਕਪੂਰਥਲਾ ਨੂੰ ਸਤਲੁਜ ਦੀ ਮਾਰ ਵੀ ਪੈਂਦੀ ਹੈ, ਉਹਨੂੰ ਦੇਖੋ ਬਿਆਸ ਦੀ ਮਾਰ ਵੀ ਪੈਂਦੀ ਹੈ। ਉੱਥੇ ਮੇਰੇ ਦੋਸਤ ਹੈ ਵਿਸ਼ਾਲ ਵਾਸ, ਮੇਰੇ ਬੈਚਮੇਟ। ਫਾਜ਼ਿਲਕਾ 'ਚ ਅਮਨਦੀਪ ਸਿੰਘ ਮਾਵੀ ਨੇ, ਪਠਾਨਕੋਟ ਵਿਕਰਮਜੀਤ ਬਾਂਸਲ ਨੇ, ਤਰਨਤਾਰਨ ਡਾਕਟਰ ਕਰਨਵੀਰ ਨੇ। ਮਤਲਬ ਇਹ ਬੰਦੇ ਚੌਵੀ ਬਾਈ ਸੱਤ ਲੱਗੇ ਹੋਏ ਆ। ਸਾਨੂੰ ਚਾਅ ਹੈ ਜੀ ਕੰਮ ਕਰਨ ਦਾ, ਸਾਨੂੰ ਹੁੰਦਾ ਹੈ ਵੀ ਅਸੀਂ ਵਿਹਲੇ ਨਹੀਂ ਰਹਿ ਸਕਦੇ, ਅੱਗੇ ਹੋ ਕੇ ਕੰਮ ਕਰੀਏ।
ਜੀ।
ਤੇ ਬਟ ਜਦੋਂ ਉਦੋਂ ਥੋੜਾ ਜਿਹਾ ਬੜਾ ਮਨ ਖਰਾਬ ਹੁੰਦਾ ਜਦੋਂ ਜੇ ਕੋਈ ਬਾਹਰੋਂ ਭਰਾ ਆਉਂਦੇ ਆ ਮਦਦ ਕਰਨ ਵਾਸਤੇ ਜਾਂ ਕਿਸੇ ਤਰ੍ਹਾਂ ਦੀ ਰਾਸ਼ਨ ਪਾਣੀ, ਉਹ ਜਦੋਂ ਫਿਰ ਉਹਨਾਂ ਨੂੰ ਪਿੱਛੋਂ ਇੰਪ੍ਰੈਸ਼ਨ ਇਹ ਲੈ ਕੇ ਆਉਂਦੇ ਲੱਗੀ ਇੱਥੇ ਬੜਾ ਕੰਮ ਖਰਾਬ ਹੋ ਗਿਆ, ਬਟ ਜਦੋਂ ਅਸੀਂ ਉਹਨਾਂ ਨੂੰ ਰਿਐਲਿਟੀ ਦਿਖਾਈ ਦੀ ਹੈ ਤਾਂ ਫਿਰ ਉਹ ਸਮਝਦੇ ਆ, ਤਾਰੀਫ ਹੀ ਕਰਦੇ ਆ। ਮੈਂ ਆਰਮੀ ਦੀ, ਬੀ ਐਸ ਐਫ ਤੇ ਐਨ ਡੀ ਆਰ ਐਫ ਦੀ ਬਹੁਤ ਤਾਰੀਫ ਕਰਨਾ ਚਾਹਾਂਗਾ ਜੀ, ਬੜਾ ਧੰਨਵਾਦ ਹੈ ਜੋ ਮੌਕਾ ਰਹਿੰਦੇ ਉਹਨਾਂ ਨੇ ਸਾਡਾ ਸਾਥ ਦਿੱਤਾ। ਜ਼ਿਲ੍ਹਾ ਪ੍ਰਸ਼ਾਸਨ ਤੇ ਬਾਕੀ ਆਰਮੀ, ਐਨ ਡੀ ਆਰ ਐਫ, ਅਸੀਂ ਬੜੇ ਕਲੋਜ਼ ਕੋਆਰਡੀਨੇਸ਼ਨ 'ਚ ਕੰਮ ਕਰ ਰਹੇ ਹਾਂ। ਤੇ ਮੈਂ ਇਹ ਕਹਿ ਸਕਦਾ ਜੀ ਦਾਅਵੇ ਨਾਲ ਵੀ ਅਸੀਂ ਬਹੁਤ ਹੱਦ ਤੱਕ ਨੁਕਸਾਨ ਹੋਣ ਤੋਂ ਬਚਾਇਆ ਜੀ।
ਜੀ, ਬੜੀ ਮਿਹਰਬਾਨੀ ਸਮਾਂ ਦਿੱਤਾ। ਸੋ ਐਸਡੀਐਮ ਸਾਹਿਬ, ਆਉਣ ਵਾਲੇ ਚੌਵੀ ਘੰਟਿਆਂ ਦੇ ਦੌਰਾਨ ਕੀ ਮਹਿਸੂਸ ਕੀਤਾ ਜਾ ਰਿਹਾ ਹੈ ਇਸ ਇਲਾਕੇ ਦੇ ਵਿੱਚ, ਕਿਣਮਣ ਜਿਹੜੀ ਹੈ ਕੀ ਘਟੀ ਹੈ? ਔਰ ਤੁਸੀਂ ਬਹੁਤ ਸਾਰੇ ਲੋਕ ਜਿਹੜੇ ਨੇ, ਜਿਵੇਂ ਅਸੀਂ ਦੱਸਿਆ ਕਿ ਪਹਿਲਾਂ ਤਾਂ ਸਾਨੂੰ ਲੋੜ ਹੈ ਕਿ ਜਿਹੜੇ ਪਰਿਵਾਰ, ਜਿਹੜੇ ਪਿੰਡ ਪਾਣੀ ਨਾਲ ਹਾਲੇ ਵੀ ਘਿਰੇ ਹੋਏ ਨੇ, ਅੰਦਰ ਬੈਠੇ ਨੇ, ਉਹਨਾਂ ਨੂੰ ਬਾਹਰ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਪੂਰਾ ਸਾਥ ਦੇਣ, ਨਾ ਕਿ ਸਿਰਫ ਤੇ ਸਿਰਫ ਜਿਹੜਾ ਰਾਸ਼ਨ ਪਾਣੀ ਆ ਉਹ ਵੱਧ ਤੋਂ ਵੱਧ ਪਹੁੰਚਾਈ ਜਾਣ, ਜਿਹੜਾ ਕਿ ਵਰਤੋਂ ਵਿੱਚ ਵੀ ਨਹੀਂ ਆ ਰਿਹਾ, ਬਹੁਤ ਜ਼ਿਆਦਾ ਖਰਾਬ ਹੋ ਰਿਹਾ, ਔਰ ਉਹਦੇ ਵੱਲ ਘੱਟ ਧਿਆਨ ਦੇਣ ਅਤੇ ਫਿਜ਼ੀਕਲੀ ਤੌਰ ਤੇ, ਵਲੰਟੀਅਰ ਤੌਰ ਤੇ ਕੰਮ ਜਿਹੜਾ ਵੱਧ ਤੋਂ ਵੱਧ ਫਿਜ਼ੀਕਲੀ ਤੌਰ ਤੇ ਜਿਸ ਚੀਜ਼ ਦੀ ਲੋੜ ਆ ਉਹ ਲੋਕਾਂ ਨੂੰ ਚਾਹੀਦਾ ਆ ਕਿ ਐਸਡੀਐਮ ਆਫਿਸ ਜਾਂ ਫਿਰ ਤੁਹਾਡੇ ਡੀਸੀ ਆਫਿਸ ਦੇ ਨਾਲ ਸੰਪਰਕ ਕਰਨ ਔਰ ਪੁਲਿਸ ਅਫਸਰ ਨਾਲ ਸੰਪਰਕ ਕਰਨ, ਜੋ ਵੀ ਲਾਗੇ ਪੁਲਿਸ ਥਾਣਾ, ਜੋ ਵੀ ਡਿਪਾਰਟਮੈਂਟ ਹੈ, ਉਹਨਾਂ ਤੋਂ ਮਦਦ ਮੰਗਣ, ਕਿਉਂਕਿ ਆਪਣੇ ਆਪ ਦੂਜੇ ਜ਼ਿਲ੍ਹਿਆਂ 'ਚ ਬੈਠੇ ਲੋਕ ਜਦੋਂ ਟਰਾਲੀਆਂ ਭਰ ਕੇ ਖਾਣੇ ਦੀਆਂ ਜਾਂ ਫਿਰ ਪਸ਼ੂਆਂ ਦੇ ਚਾਰੇ ਦੀਆਂ ਲੈ ਕੇ ਚੱਲ ਜਾਂਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਲਿਜਾਣੀਆਂ ਕਿੱਥੇ ਆ ਤੇ ਕਿਹਦੇ ਨਾਲ ਅਸੀਂ ਰਸਤਾ ਕਾਇਮ ਕਰਨਾ ਤਾਂ ਕਿ ਉਹਨਾਂ ਪਰਿਵਾਰਾਂ ਤੱਕ ਪਹੁੰਚ ਸਕੇ ਲੰਗਰ, ਉਹਨਾਂ ਪਰਿਵਾਰਾਂ ਤੱਕ ਪਹੁੰਚ ਸਕੇ ਉਹਨਾਂ ਦੇ ਪਸ਼ੂਆਂ ਦਾ ਚਾਰਾ। ਜਿਹੜੀ ਇਹ ਕਮਿਊਨੀਕੇਸ਼ਨ ਜਿਹੜਾ ਗੈਪ ਆ, ਇਹਨੂੰ ਜਿਹੜਾ ਆ ਉਹ ਠੀਕ ਕਰਨ ਦੀ ਲੋੜ ਆ, ਜਿਹਦੇ ਵਿੱਚ ਕਾਫੀ ਦਿੱਕਤ ਆ ਰਹੀ ਹੈ। ਔਰ ਮੈਨੂੰ ਲੱਗਦਾ ਕਿ ਆਉਣ ਵਾਲਾ ਸਮਾਂ ਵਾਹਿਗੁਰੂ ਸੱਚੇ ਪਾਤਸ਼ਾਹ ਕੁਦਰਤ ਜਿਹੜੀ ਹੈ ਪੂਰਾ ਸਾਥ ਦੇਵੇਗੀ ਔਰ ਚੰਗੇ ਅਫਸਰ ਸਾਹਿਬਾਨ Punjab ਨੂੰ ਮਿਲੇ ਨੇ, Punjab ਦੇ ਲੋਕਾਂ ਨੂੰ ਮਿਲੇ ਨੇ ਅਤੇ ਤੁਸੀਂ ਵੀ ਖੁਦ ਫਿਕਰਮੰਦ ਹੋ, ਬਾਹਰ ਬੈਠੇ ਅਸੀਂ ਵੀ ਫਿਕਰਮੰਦ ਹਾਂ ਔਰ ਹਰ ਇੱਕ ਵਿਅਕਤੀ ਚਾਹੁੰਦਾ ਹੈ ਕਿ ਸਾਡਾ ਇਹ Punjab ਹੈ ਔਰ ਇਹ ਸਾਡਾ Punjab ਹਮੇਸ਼ਾ ਹੀ ਖੁਸ਼ੀਆਂ ਵਿੱਚ ਵਸਦਾ ਰਹੇ। ਸੋ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਔਰ ਆਉਣ ਵਾਲੇ ਸਮੇਂ ਵਿੱਚ ਅਸੀਂ ਬਹੁਤ ਜਲਦੀ ਫੇਰ ਗੱਲਬਾਤ ਕਰਾਂਗੇ ਇੱਕ ਵੱਖਰੇ ਮਾਹੌਲ ਦੇ ਵਿੱਚ ਕਿ Punjab ਦੇ ਵਿੱਚ Punjab ਦੇ ਹੜ੍ਹਾਂ ਤੋਂ ਜਿਹੜੇ ਪੀੜਤ ਲੋਕ ਹੈ ਉਹਨਾਂ ਵਾਸਤੇ ਕਿਸ ਚੀਜ਼ ਦੀ ਜ਼ਰੂਰਤ ਹੈ, ਉਹ ਅਸੀਂ ਤੁਹਾਡੇ ਨਾਲ ਗੱਲਬਾਤ ਕਰਕੇ ਲੋਕਾਂ ਨੂੰ ਫੇਰ ਅਪੀਲ ਕਰਾਂਗੇ। ਇਸ ਵੇਲੇ ਸਿਰਫ ਅਸੀਂ ਇਹ ਅਪੀਲ ਕਰ ਰਹੇ ਹਾਂ ਕਿ ਕਿਸੇ ਵੀ ਫੇਸਬੁੱਕ ਨੂੰ ਵੇਖ ਕੇ ਜਿੰਨਾ ਚਿਰ ਤੁਸੀਂ ਪਰਸਨਲੀ ਤੌਰ ਤੇ ਨਹੀਂ ਜਾਣਦੇ, ਕੋਈ ਵੀ ਪੈਸਾ ਨਾ ਭੇਜੋ, ਗੁਰੇਜ਼ ਕਰੋ। ਅਸੀਂ ਸਿਰਫ ਤੁਹਾਨੂੰ ਅਪੀਲ ਉਦੋਂ ਕਰਾਂਗੇ ਔਰ ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਪੈਸਾ ਨਾ ਦਿਓ, ਅਸੀਂ ਰੋਕ ਨਹੀਂ ਰਹੇ ਫੰਡ ਦੇਣ ਤੋਂ। ਅਸੀਂ ਸਿਰਫ ਇਹ ਕਹਿ ਰਹੇ ਹਾਂ ਕਿ ਜਿੰਨਾ ਚਿਰ ਐਸਡੀਐਮ ਸਾਹਿਬ ਤੁਹਾਨੂੰ ਪਤਾ ਨਹੀਂ ਕਿਸੇ ਵੀ ਵਿਅਕਤੀ ਨੂੰ, ਡੋਨਰ ਨੂੰ ਜਿਹਨੇ ਡੋਨੇਟ ਕਰਨਾ ਆ, ਕਿ ਇਹ ਸੰਸਥਾ ਹੈ ਵੀ ਨਹੀਂ ਵੀ ਹੈ, ਔਰ ਇਕੱਲਾ ਸਿਰਫ ਤੁਸੀਂ ਨੰਬਰ ਤੇ ਪੈਸੇ ਭੇਜਦੇ ਹੋ ਤਾਂ ਲੋਕ ਕਈ ਵਾਰ ਮਿਸਯੂਜ਼ ਕਰਦੇ ਫੰਡ ਨੂੰ। ਲੋਕ ਜਿਹੜੇ ਨੇ ਇਹੋ ਜਿਹੇ ਹਾਲਾਤਾਂ ਵਿੱਚ ਹੀ ਬੜੇ ਤੁਹਾਨੂੰ ਪਤਾ ਸ਼ਾਰਪ ਮਾਈਂਡਡ ਵੀ ਲੋਕ ਹੁੰਦੇ ਆ ਜਿਹੜਾ ਕਿ ਮਿਸਯੂਜ਼ ਕਰਦੇ ਆ ਫੰਡ ਨੂੰ, ਜਿੱਥੇ ਚਾਹੀਦਾ ਉੱਥੇ ਮਿਲਦਾ ਨਹੀਂ ਗਾ। ਤਾਂ ਕਈ ਵਾਰ ਲੋਕ ਜਿਹੜੇ ਸਭ ਅਨਾਉਂਸਮੈਂਟ ਹੀ ਕਰਾਉਂਦੇ ਆ। ਇਹ ਪਹਿਲਾਂ ਤੋਂ ਹੀ ਸਾਡੇ ਸਮਾਜ ਦੇ ਵਿੱਚ ਕੁਝ ਇਹੋ ਜਿਹੇ ਸ਼ਾਤਰ ਲੋਕ ਨੇ, ਸ਼ਾਤੂ ਲੋਕ ਨੇ ਜਿਨ੍ਹਾਂ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ। ਸੋ ਸਾਡੀ ਬੇਨਤੀ ਹੈ ਔਰ ਐਸਡੀਐਮ ਸਾਹਿਬ ਤੋਂ ਵੀ ਅਸੀਂ ਜ਼ਰੂਰ ਚਾਹਾਂਗੇ ਕਿ ਬੇਨਤੀ ਕਰਨ ਕਿ ਬਿਨਾਂ ਕਿਸੇ ਜਾਣਨ ਤੋਂ ਬਗੈਰ ਤੁਸੀਂ ਪੈਸੇ ਫੇਸਬੁੱਕ ਤੇ ਦੇਖ ਕੇ, ਯੂਟਿਊਬ ਤੇ ਦੇਖ ਕੇ ਨਾ ਭੇਜੋ ਔਰ ਜੇ ਭੇਜਣੇ ਆ ਤਾਂ ਤੁਸੀਂ ਜੇ ਤੁਹਾਨੂੰ ਪਤਾ ਕਿ ਇਹ ਵਿਅਕਤੀ, ਇਹ ਸੰਸਥਾ ਠੀਕ ਹੈ ਤਾਂ ਤਦ ਭੇਜੋ। ਜੇ ਤੁਸੀਂ ਮਦਦ ਕਰਨੀ ਹੈ ਜ਼ਰੂਰ ਕਰੋ, ਪਰ ਮਦਦ ਜਿਹੜੀ ਤੁਹਾਡੀ ਭੇਜੀ ਹੋਈ ਆ ਉਹ ਮਿਸਯੂਜ਼ ਨਾ ਹੋਵੇ, ਕਿਸੇ ਐਸੇ ਵਿਅਕਤੀ ਦੇ ਕੋਲ ਨਾ ਚੱਲ ਜਾਵੇ ਜਿਹੜਾ ਕੋਈ ਡਿਜ਼ਰਵ ਵੀ ਨਾ ਕਰਦਾ ਹੋਵੇ, ਉਹ ਵਿਅਕਤੀ ਬਾਰੇ ਪਤਾ ਵੀ ਨਾ ਹੋਵੇ। ਐਸਐਮ ਸਾਹਿਬ, ਕੀ ਕਹਿਣਾ ਚਾਹੁੰਦੇ ਤੁਸੀਂ ਆਖਰ ਵਿੱਚ?
ਮੇਰੀ ਸਾਰੇ ਭਰਾਵਾਂ ਭੈਣਾਂ ਨੂੰ ਇੱਕੋ ਹੀ ਅਪੀਲ ਹੈ, ਜ਼ਿਲ੍ਹਾ ਪ੍ਰਸ਼ਾਸਨ ਨਾਲ ਸਹਿਯੋਗ ਕਰਕੇ ਚੱਲੋ ਤਾਂ ਜੋ ਤੁਹਾਨੂੰ ਵੀ ਮਾਣ ਮਹਿਸੂਸ ਹੋਵੇ ਤੁਹਾਡੀ ਕੀਤੀ ਮਦਦ ਸਹੀ ਥਾਂ ਤੇ ਪਹੁੰਚ ਰਹੀ ਹੈ।
ਜੀ, ਮਿਹਰਬਾਨੀ ਐਸਡੀਐਮ ਸਾਹਿਬ, ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਹਾਡੀ ਤੰਦਰੁਸਤੀ ਦੀ ਅਸੀਂ ਅਰਦਾਸ ਕਰਦੇ ਹਾਂ।
ਸ਼ੁਕਰੀਆ ਜੀ, ਸ਼ੁਕਰੀਆ, ਧੰਨਵਾਦ ਜੀ, ਸ਼ੁਕਰੀਆ।
ਧੰਨਵਾਦ।